ਜਿਸ ਘਰ ਦੇ ਵਿੱਚ ਔਰਤ ਨਹੀਂ ਹੁੰਦੀ, ਉਹ ਘਰ ਘਰ ਲੱਗਦਾ ਹੀ ਨਹੀਂ ਹੈਗਾ, ਉਜਾੜ ਹੋ ਜਾਂਦਾ ਹੈ ਉੱਥੇ।
ਨਹੀਂ ਲੱਗਦੇ ਜੀ। ਜਿਹੜੇ ਮੁੰਡੇ ਆ ਸਾਡੇ, ਉਹ ਮੁੰਡੇ ਜਦੋਂ ਤੇ ਜਾਂਦੇ ਆ ਵਿਦੇਸ਼ਾਂ ਦੇ ਵਿੱਚ, ਉੱਥੇ ਜਾ ਕੇ ਉਹਨਾਂ ਨੂੰ ਸਾਰੇ ਕੰਮ ਕਰਨੇ ਪੈਂਦੇ ਆ।
ਹੂੰ। ਕਰਨੇ ਪੈਂਦੇ ਨੇ।
ਉਹ ਰੋਟੀ ਵੀ ਬਣਾਉਂਦੇ ਆ, ਚਾਹਾਂ ਵੀ ਬਣਾਉਂਦੇ ਆ, ਦਾਲਾਂ ਸਬਜ਼ੀਆਂ ਨੂੰ ਤੁੜ ਕੇ ਐਸੇ ਕਮਾਲ ਲਾਉਂਦੇ ਹੈ ਨਾ ਜੀ, ਤੁਸੀਂ ਵੀ ਨਹੀਂ ਲਾ ਸਕਦੇ, ਇੰਨਾ ਵਧੀਆ ਉਹ ਕੰਮ ਕਰਦੇ ਆ।
ਹੂੰ। ਹੂੰ। <laughs> ਬਿਲਕੁਲ ਸਹੀ ਕਿਹਾ, ਬਿਲਕੁਲ, ਬਿਲਕੁਲ।
ਮੰਨ ਲਓ ਇੱਕ ਦਿਨ ਘਰ ਦੇ ਵਿੱਚ ਸੰਡੇ ਹੀ ਹੁੰਦਾ ਹੈ, ਮੈਂ ਆਪਣੀ ਗੱਲ ਦੱਸ ਦਵਾਂ, ਜਦੋਂ ਸੰਡੇ ਹੁੰਦਾ ਮੈਂ ਇੱਧਰੋਂ ਉੱਧਰੋਂ ਚੀਜ਼ਾਂ ਖਿਲਰੀਆਂ ਪਤਰੀਆਂ ਦੇਖ ਕੇ ਕਦੇ ਨਿਆਣਿਆਂ ਨੂੰ ਕੁਛ ਕਹਿ, ਕਦੇ ਇੱਦਾਂ ਕਰ, ਜਦੋਂ ਇੱਦਾਂ ਕਰੋ, ਓਏ ਆਹ ਕਰ ਲਓ, ਇੱਥੋਂ ਚੱਕ ਲਓ।
ਹੂੰ।
ਤੇ ਮੈਨੂੰ ਫਿਰ ਘਰ ਦੇ ਇਹ ਕਹਿੰਦੇ ਤੇ ਕਿ ਤੇਰੇ ਕੋਲ ਸਿਰਫ ਇੱਕ ਦਿਨ ਆ, ਤੂੰ ਇੰਨਾ ਚਿੜ ਜਾਂਦਾ ਕਿ ਇੰਨਾ ਕੁਛ ਕਹਿ ਦਿੰਦਾ ਇਹਨਾਂ ਨੂੰ ਕਿ ਆਹ ਇੱਥੇ ਚੀਜ਼ ਹੋਣੀ ਚਾਹੀਦੀ, ਆਹ ਇੱਥੇ ਚੀਜ਼ ਹੋਣੀ ਚਾਹੀਦੀ, ਅਸੀਂ ਸਾਰੇ ਦਿਨ ਹੀ ਇੱਥੇ ਹੁੰਦੇ ਆ, ਤੂੰ ਇਹ ਸੋਚ ਕਿ ਅਸੀਂ ਕਿਵੇਂ ਇਹਨਾਂ ਨੂੰ ਟੈਕਲ ਕਰਦੇ ਆ।
ਹੂੰ। ਹੂੰ। <laughs> ਬਿਲਕੁਲ।
ਜੇਕਰ ਤੁਹਾਡੇ ਟੱਬਰ ਦੇ ਵਿੱਚ ਇੱਕ ਔਰਤ ਸੁੱਤੀ ਪਈ ਹੈ, ਉਹਦੇ ਕੰਨਾਂ ਦੇ ਵਿੱਚ ਨਾਲ ਪਏ ਕਿਸੇ ਬੰਦੇ ਦੀ, ਬੱਚੇ ਦੀ, ਬਜ਼ੁਰਗ ਔਰਤ ਦੀ ਹਾਏ ਪੈ ਜਾਂਦੀ ਹੈ, ਉਹ ਉੱਠ ਕੇ ਉਹਦੇ ਵਾਸਤੇ ਨਰਸ ਬਣ ਜਾਂਦੀ ਹੈ।
ਹੂੰ। ਹੂੰ।
ਪਰ ਜੇਕਰ ਉਹ ਔਰਤ ਉਸੇ ਬੰਦੇ ਦੇ ਕੋਲ ਪਈ ਹੋਵੇ, ਉਹਨਾਂ ਬੱਚਿਆਂ ਦੇ ਕੋਲ ਪਈ ਹੋਵੇ, ਉਸੇ ਬਜ਼ੁਰਗ ਔਰਤ ਦੇ ਕੋਲ ਪਈ ਹੋਵੇ, ਤਾਂ ਉਹ ਜੇਕਰ ਹਾਏ ਕਹਿ ਦੇਵੇ ਤਾਂ ਕੋਈ ਉੱਠ ਕੇ ਉਹਨੂੰ ਦੇਖਦਾ ਨਹੀਂ ਕਿ ਇਹ ਜਿਉਂਦੀ ਹੈ ਜਾਂ ਮਰ ਗਈ ਹੈ।
ਹੂੰ।
ਕੋਈ ਉੱਠ ਕੇ ਉਹਨੂੰ ਪਾਣੀ ਦਾ ਗਲਾਸ ਨਹੀਂ ਫੜਾਉਂਦਾ। ਅੱਜ ਤੱਕ ਕੋਈ ਮਾਈ ਦਾ ਲਾਲ ਐਸਾ ਹੈਗਾ ਕਿ ਜਿਹੜਾ ਉੱਠਿਆ ਹੋਵੇ ਘਰ ਦੇ ਵਿੱਚ ਮੇਰੇ ਸਮੇਤ, ਕਿ ਉੱਠਿਆ ਹੋਵੇ ਤੇ ਆਪਣਾ ਜਿਹੜਾ ਕੰਬਲ ਆ, ਕੋਈ ਰਜਾਈ ਆ, ਕੋਈ ਚਾਦਰ ਆ, ਉਹਨੇ ਕੋਈ ਸਿੱਧੀ ਕੀਤੀ ਹੋਵੇ?
ਜੀ, ਨਹੀਂ ਕਰਦੇ।
ਨਹੀਂ ਕਰਦੇ। ਉਹ ਸਾਰਾ ਉਹ ਵੀ ਕੰਮ ਬਾਅਦ ਵਿੱਚ ਉਹ ਘਰ ਵਾਲੀ ਨੇ ਕਰਨਾ ਜਾਂ ਭੈਣ ਨੇ ਕਰਨਾ।
ਹੂੰ। ਹੂੰ।
ਉਹ ਕਰਨ ਤੋਂ ਬਾਅਦ ਫਿਰ ਉਹਨੇ ਇਹ ਦੇਖਣਾ ਵੀ ਕੱਪੜੇ ਕਿਹਦੇ ਕਿਹਦੇ ਮੈਲੇ ਹੋ ਗਏ, ਉਹਨੇ ਚੱਕ ਕੇ ਗਠੜੀ ਵਿਚਾਰੀ ਨੇ ਧੋਣਾ।
ਹੂੰ।
ਬਹੁਤ ਸਾਰੇ ਲੋਕ ਇਹ ਕਹਿੰਦੇ ਕਿ ਉਹ ਕਿਹੜਾ ਹੱਥਾਂ ਨਾਲ ਧੋਂਦੀਆਂ।
ਹੂੰ।
ਉਸ ਔਰਤ ਨੂੰ ਨਾ ਤਾਂ ਕੋਈ ਦਿਹਾੜੀ, ਨਾ ਕੋਈ ਸਾੜੀ, ਨਾ ਕੋਈ ਸੂਟ, ਨਾ ਕੋਈ ਫਰੂਟ, ਨਾ ਕੋਈ ਦਵਾ ਦਾਰੂ ਤੇ ਨਾ ਉਹਦਾ ਕੋਈ ਝਾਲੂ।
ਹੂੰ। ਹੂੰ। ਜੀ।
ਉਸ ਔਰਤ ਦਾ ਇਸ ਦੁਨੀਆ ਦੇ ਉੱਪਰ, ਮੈਂ ਸਾਰੇ ਘਰਾਂ ਦੀ ਗੱਲ ਕਰ ਰਿਹਾ, ਸਾਰੇ ਘਰਾਂ ਦੀ, ਉਸ ਔਰਤ ਦਾ ਕਦੇ ਕਿਸੇ ਨੇ ਕੋਲ ਬਿਠਾ ਕੇ ਹਾਲ ਚਾਲ ਨਹੀਂ ਪੁੱਛਿਆ।
ਬਿਲਕੁਲ ਸਹੀ ਕਿਹਾ। ਹੂੰ। ਹੂੰ। ਹੂੰ।
ਮਾਂ ਦਿਵਸ ਮਨਾਉਂਦੇ ਆ, ਉਸ ਵੇਲੇ ਮਾਵਾਂ ਦੇ ਨਾਲ ਜੱਫੀਆਂ ਪਾ ਪਾ ਕੇ ਫੋਟੋਆਂ ਬਹੁਤ ਖਿਚਾਉਂਦੇ ਆ, ਕੇਕ ਕੱਟਦੇ, ਪਤਾ ਨਹੀਂ ਕਿੰਨੇ ਕੁਛ ਕੇਕਣੇ ਜੇ ਕਰਦੇ ਆ।
ਹੂੰ। <laughs> ਕੇਕ ਵੀ ਕੱਟਦੇ ਆ। ਜੀ। ਦੁਨੀਆ ਦੇ ਵਿੱਚ ਕੋਈ ਵੀ ਬੰਦਾ ਇੰਨਾ ਅਮੀਰ ਨਹੀਂ ਹੋ ਸਕਿਆ ਕਿ ਉਹ ਆਪਣਾ ਪਿਛਲਾ ਸਮਾਂ ਖਰੀਦ ਸਕੇ। ਸੋ ਜੋ ਕੁਝ ਹੋ ਗਿਆ ਉਸ ਨੂੰ ਭੁੱਲ ਜਾਓ ਤੇ ਅੱਗੇ ਵਧੋ ਤੇ ਹਰੇਕ ਸਵੇਰ ਦੀ ਇੱਕ ਨਵੀਂ ਸ਼ੁਰੂਆਤ ਕਰੋ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹਿਨਾ ਕਨੋਚੀਆ, ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਹਰ ਰੋਜ਼ ਦੀ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਆਓ ਚਰਨਜੀਤ ਜੋਗੀ ਹੋਣਾ ਦਾ ਸਵਾਗਤ ਕਰਦੇ ਹਾਂ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਵਾਗਤ ਤੁਹਾਡਾ ਵੀ ਹਿਨਾ ਜੀ, ਔਰ ਸਵਾਗਤ ਸਾਡੇ ਦਰਸ਼ਕਾਂ ਦਾ ਕਿ ਜੁੜੇ ਇਸ ਵੇਲੇ ਸਾਡੇ ਨਾਲ ਆਪਣਾ ਬੇਸ਼ਕੀਮਤੀ ਸਮਾਂ ਬਿਤਾਉਣ ਦੇ ਵਾਸਤੇ ਜੁੜੇ ਹੋਏ ਨੇ, ਔਰ ਅਸੀਂ ਆਸ ਕਰਦੇ ਹਾਂ ਕਿ ਉਹ ਚੁਸਤ ਦਰੁਸਤ ਤੰਦਰੁਸਤ ਹੋਣਗੇ। ਉਹਨਾਂ ਦੀ ਅੱਜ ਦੀ ਇਸ ਸਵੇਰ ਦੇ ਲਈ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਦੇ ਨਾਲ ਆਪਣੀਆਂ ਗੱਲਾਂ ਦੀਆਂ ਪੰਡਾਂ ਅਸੀਂ ਖੋਲ ਲੈਣੀਆਂ
ਬਿਲਕੁਲ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਾਡੇ ਦਰਸ਼ਕਾਂ ਦੀ ਸਾਡੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੀ ਕਰਾਂਗੇ।
ਜੀ।
ਮੈਂ ਚਾਹੁੰਦੀ ਹਾਂ ਕਿ ਅੱਜ ਅਸੀਂ ਗੱਲਬਾਤ ਇੱਕ ਔਰਤ ਦੇ ਉੱਤੇ ਕਰੀਏ।
ਔਰਤਾਂ ਦੇ ਉੱਪਰ ਜਿੰਨੇ ਮਰਜ਼ੀ ਗੱਲਾਂ ਕਰਾ ਲਓ ਸਾਡੇ ਕੋਲੋਂ।
<laughs> ਮੁੱਕਦੀਆਂ ਨਹੀਂ।
ਪਰ ਮੈਂ ਕੁਝ ਜੀ ਤਾਂ ਤੇ ਗੱਲਾਂ ਮੁੱਕਦੀਆਂ ਨਹੀਂ।
ਦੇਖੋ, ਔਰਤਾਂ ਦੀਆਂ ਗੱਲਾਂ ਤੇ ਔਰਤਾਂ ਤੇ ਗੱਲਾਂ ਇਹ ਮੁੱਕਦੀਆਂ ਨਹੀਂ। ਹਾਂ
ਬਿਲਕੁਲ ਬਿਲਕੁਲ ਸਹੀ ਕਿਹਾ ਤੁਸੀਂ। ਕੁਝ ਵੱਖਰੀ ਗੱਲ ਕਰਾਂਗੇ ਅੱਜ ਕਿ ਇੱਕ ਔਰਤ ਬਹੁਤ ਕੁਝ ਕਰਦੀ ਹੈ, ਬਹੁਤ ਕੁਝ ਕਰਕੇ ਵੀ ਉਸਨੂੰ ਇਹ ਕਹਿ ਦਿੱਤਾ ਜਾਂਦਾ ਕਿ ਇਹ ਤਾਂ ਕੁਝ ਵੀ ਨਹੀਂ ਕਰਦੀ।
ਜੀ, ਹੂੰ, ਬਿਲਕੁਲ ਸਹੀ ਗੱਲ ਹੈ, ਬਿਲਕੁਲ
ਬਹੁਤ ਕੁਝ ਹੁੰਦਿਆਂ ਹੋਇਆਂ ਵੀ ਉਸਦਾ ਕੋਈ ਵਜੂਦ ਨਹੀਂ ਹੈ।
ਜੀ,
ਕਹਿ ਦਿੰਦੇ ਆ ਕਿ ਔਰਤ ਕੁਝ ਵੀ ਨਹੀਂ ਹੈ, ਪਰ ਹੈਗੀ ਸਭ ਕੁਝ ਆ, ਹਨਾ?
ਹੂੰ ਜੀ,
ਉਹ ਭਾਵੇਂ ਅਨਪੜ੍ਹ ਵੀ ਕਿਉਂ ਨਾ ਹੋਵੇ, ਇੱਕ ਔਰਤ ਬਹੁਤ ਕੁਝ ਸਿਖਾ ਜਾਂਦੀ ਹੈ।
ਹੂੰ, ਬਿਲਕੁਲ। ਦੇਖੋ, ਉਹ ਸਾਡੇ ਤੇ ਡਿਪੈਂਡ ਹੈ, ਉਹ ਪਰਿਵਾਰ ਦੇ ਉੱਪਰ ਨਿਰਭਰ ਕਰਦਾ ਹੈ।
ਸਿੱਖਣਾ ਕਿਹਨੇ ਹੈ, ਉਹ ਸਾਡੇ ਤੇ ਹੈ। ਜੀ।
ਦੇਖੋ, ਗੱਲ ਅਸੀਂ ਅੱਜ ਉਸ ਔਰਤ ਦੀ ਕਰ ਰਹੇ ਹਾਂ, ਚਾਹੇ ਉਹ ਕੰਮਕਾਜੀ ਹੋਵੇ ਤੇ ਚਾਹੇ ਫਿਰ ਉਹ ਘਰੇਲੂ ਗ੍ਰਹਿਣੀ ਹੋਵੇ, ਉਹਨਾਂ ਨੂੰ ਆਮ ਤੌਰ ਤੇ ਅਕਸਰ ਇਹ ਗੱਲਾਂ ਸੁਣਨੀਆਂ ਪੈਂਦੀਆਂ ਨੇ। ਆਮ ਤੌਰ ਤੇ ਅਸੀਂ ਜਦ ਆਪਣੇ ਘਰਾਂ ਦੇ ਵੱਲ ਨਜ਼ਰ ਮਾਰਦੇ ਹਾਂ, ਘਰਾਂ ਦੇ ਵਿੱਚ ਤੁਹਾਡੀ ਮਾਂ ਵੀ ਹੋ ਸਕਦੀ ਹੈ, ਕੋਈ ਚਾਚੀ, ਤਾਈ, ਮਾਮੀ, ਮਾਸੀ, ਭੂਆ, ਫੁੱਫੀ, ਕੁਛ ਵੀ ਹੋ ਸਕਦੀ ਹੈ।
ਹੂੰ। ਜੀ।
ਸਾਡੀ ਵੀ ਮਾਂ ਹੋ ਸਕਦੀ ਹੈ, ਪਤਨੀ ਹੋ ਸਕਦੀ ਹੈ, ਭੈਣ ਹੋ ਸਕਦੀ ਹੈ। ਜੇਕਰ ਉਹ ਘਰ ਦੇ ਵਿੱਚ ਸਿਰਫ ਘਰ ਦਾ ਕੰਮ ਕਾਰ ਕਰਦੀ ਹੈ ਤਾਂ ਅਸੀਂ ਇਹ ਸਮਝਦੇ ਹਾਂ ਕਿ ਉਹ ਕੰਮ ਕੋਈ ਨਹੀਂ ਕਰਦੀ, ਉਹਨੂੰ ਕੰਮ ਕੋਈ ਹੈ ਨਹੀਂ।
ਹੂੰ। ਨਹੀਂ ਕਰਦੀ, ਬਿਲਕੁਲ। ਉਹਨੂੰ ਅਕਸਰ ਸੁਣਨ ਦੇ ਵਿੱਚ ਮਿਲ ਜਾਂਦਾ ਹੈ, ਘਰ ਜਾ ਕੇ ਉਹਨੂੰ ਕਹਿ ਦਿੱਤਾ ਜਾਂਦਾ ਕਿ ਤੂੰ ਕੀਤਾ ਕੀ ਹੈ, ਇਹ ਘਰ ਘਰ ਦੀ ਕਹਾਣੀ ਹੈ।
ਹੂੰ, ਕੀ ਕੀਤਾ? ਬਿਲਕੁਲ। ਦੇਖੋ, ਸਾਰਿਆਂ ਦੀ, ਮੈਂ ਤਾਂ ਇਹ ਕਹਿੰਦਾ ਹੰਡਰਡ ਪਰਸੈਂਟ ਹੰਡਰਡ ਪਰਸੈਂਟ ਤੁਹਾਡੇ ਘਰ ਦੀ, ਸਾਡੇ ਘਰ ਦੀ, ਸਾਰਿਆਂ ਦੇ ਘਰ ਦੀ ਇਹ ਕਹਾਣੀ ਆ ਕਿ ਜਿਹੜੀ ਇੱਕ ਘਰੇਲੂ ਔਰਤ ਹੈ, ਘਰ-ਬਾਰ ਸਾਂਭਦੀ ਹੈ, ਨਿਆਣੇ ਨਿੱਕੇ ਪਾਲਦੀ ਹੈ, ਆਪਣੇ ਟੱਬਰ ਦੇ ਵਾਸਤੇ ਰੋਟੀ ਪਾਣੀ ਦਾ ਕੰਮ ਪ੍ਰਬੰਧ ਕਰਦੀ, ਉਹਨਾਂ ਦੇ ਕੱਪੜੇ ਧੋਂਦੀ ਹੈ, ਹੋਰ ਬਹੁਤ ਕੁਝ ਕਰਦੀ ਹੈ, ਉਹਨੂੰ ਅਕਸਰ ਇਹ ਗੱਲ ਸੁਣਨੀ ਪੈਂਦੀ ਹੈ ਕਿ ਤੂੰ ਕਰਦੀ ਕੀ, ਤੂੰ ਸਾਰੀ ਦਿਹਾੜੀ ਵਿਹਲੀ ਰਹਿੰਦੀ।
ਹੂੰ। ਜੀ। ਹੂੰ। ਤੂੰ ਕਰਦੀ ਕੀ ਹੈ, ਬਿਲਕੁਲ।
ਪਤਾ ਉਹਨਾਂ ਦਾ ਮਤਲਬ ਕੀ ਹੈ ਕਿ ਸਵੇਰੇ ਬੰਦਾ ਇੱਕ ਕੰਮ ਤੇ ਜਾਣ ਵਾਲਾ ਹੈ, ਹੈ ਜੀ, ਤੇ ਉਸ ਬੰਦੇ ਨੇ ਕੰਮ ਤੇ ਜਾਣਾ, ਉਹਨੂੰ ਰੋਟੀ ਪਾਣੀ ਪਕਾਤਾ, ਨਿਆਣੇ ਸਕੂਲ ਤੋਰ ਦਿੱਤੇ ਆ ਤੇ ਬਸ ਉਹਦਾ ਕੰਮ ਮੁੱਕ ਗਿਆ।
ਹੂੰ। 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 ਹੂੰ, ਉਹਨਾਂ ਨੂੰ ਇਹੀ ਲੱਗਦਾ ਹੈ, ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਬਾਹਰ ਜਾ ਰਹੇ ਹਾਂ ਕੰਮ ਕਰਨ, ਅਸੀਂ ਬਹੁਤ ਜ਼ਿਆਦਾ ਥੱਕ ਗਏ ਹੋਵਾਂਗੇ, ਹਨਾ?
ਹਾਂ, ਹੂੰ, ਬਿਲਕੁਲ ਸਹੀ ਗੱਲ ਹੈ ਜੀ, ਜੀ, ਬਿਲਕੁਲ
ਉਹਨੇ ਤਾਂ ਘਰੇ ਹੀ ਰਹਿਣਾ ਆ, ਉਹ ਤਾਂ ਜਦੋਂ ਮਰਜ਼ੀ ਸੋ ਸਕਦੀ ਹੈ, ਉਹਦੇ ਉੱਤੇ ਕੋਈ ਪਾਬੰਦੀ ਨਹੀਂ ਹੈਗੀ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜ਼ਿੰਮੇਵਾਰੀਆਂ ਕਿੰਨੀਆਂ ਵੱਡੀਆਂ ਨੇ ਉਹਦੇ ਤੇ।
ਜੀ,
ਹਰੇਕ ਗੱਲ ਦੀ ਜ਼ਿੰਮੇਵਾਰੀ ਉਹਦੇ ਤੇ ਹੈ। ਘਰ ਦੇ ਵਿੱਚ ਕੁਝ ਹੋ ਗਿਆ, ਉਹਦੇ ਤੇ ਜ਼ਿੰਮੇਵਾਰੀ।
ਜੀ,
ਬੱਚਿਆਂ ਨੂੰ ਕੁਝ ਹੋ ਗਿਆ, ਇਹ ਵੀ ਜ਼ਿੰਮੇਵਾਰੀ ਉਹਦੀ ਹੈ।
ਜੀ,
ਉਹਨੇ ਕਿਵੇਂ ਸਾਂਭਣੇ ਆ, ਤੁਸੀਂ ਦੇਖਿਆ ਹੋਵੇਗਾ ਕਿ ਜੋ ਮਾਂ ਕਰਦੀ ਹੈ ਉਹੀ ਬੱਚੇ ਕਰਦੇ ਨੇ, ਮਾਂ ਜੋ ਸਿਖਾਉਂਦੀ ਹੈ ਉਹੀ ਬੱਚੇ ਸਿੱਖਦੇ ਨੇ।
ਬਿਲਕੁਲ ਕਰਦੇ ਜੀ।
ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਕਿਹਦੀ ਹੋਈ, ਇੱਕ ਪਿਓ ਦੀ ਕਿ ਇੱਕ ਮਾਂ ਦੀ?
ਮਾਂ ਦੀ ਜ਼ਿੰਮੇਵਾਰੀ ਵੱਧ ਹੈ।
ਜੀ।
ਦੇਖੋ, ਮਾਂ ਜਿਹੜੀ ਹੈ, ਬਾਪ ਦੀ ਜ਼ਿੰਮੇਵਾਰੀ ਕੀ ਹੈ?
ਹੂੰ।
ਬਾਪ ਦੀ ਜ਼ਿੰਮੇਵਾਰੀ ਉਹਨੇ ਖੂਹ ਪੁੱਟਣਾ ਹੈ, ਉਹਨੇ ਖੂਹ ਪੁੱਟ ਕੇ ਉਹਦੇ ਵਿੱਚੋਂ ਪਾਣੀ ਲੈ ਆਉਣਾ ਤਾਂ ਨੂੰ।
ਜੀ। ਹੂੰ।
ਮਾਂ ਨੇ ਉਸ ਖੂਹ ਤੱਕ ਬੱਚਿਆਂ ਨੂੰ ਲੈ ਕੇ ਜਾਣਾ, ਉਸ ਖੂਹ ਦੇ ਪਾਣੀ ਨੂੰ ਵਰਤਣਾ ਕਿ ਇਸ ਪਾਣੀ ਦੇ ਨਾਲ ਨਹਾਉਣਾ ਵੀ ਹੈ, ਕੱਪੜੇ ਵੀ ਧੋਣੇ ਹੈ, ਭਾਂਡੇ ਵੀ ਧੋਣੇ ਹੈ, ਇਹਨਾਂ ਬੱਚਿਆਂ ਨੂੰ ਵੀ ਨਵਾਉਣਾ ਧਵਾਉਣਾ, ਇਹਨਾਂ ਨੂੰ ਪਿਲਾਉਣਾ ਵੀ ਹੈ, ਘਰ ਦੇ ਵਾਸਤੇ ਪਾਣੀ ਜੋੜਨਾ ਵੀ ਹੈ, ਉਸ ਪਾਣੀ ਦੇ ਵਿੱਚੋਂ ਦਾਲਾਂ, ਸਬਜ਼ੀਆਂ, ਚਾਹਾਂ ਸਾਰਾ ਕੁਝ ਬਣਾਉਣਾ।
ਜੀ। ਹੂੰ। ਹੂੰ। ਜੀ।
ਵਰਤਦਾ ਕੌਣ ਹੈ?
ਔਰਤ, ਬੰਦਾ ਘਰ ਦੇ ਵਾਸਤੇ ਟੁੱਟ-ਟੁੱਟ ਮਰਦਾ ਹੈ, ਔਰਤ ਟੁੱਟੇ ਹੋਏ ਘਰ ਨੂੰ ਜੋੜਦੀ ਹੈ, ਉਹ ਘਰ ਬਣਾਉਂਦੀ ਹੈ।
ਹੂੰ ਹੂੰ ਜੋੜਦੀ ਹੈ, ਬਿਲਕੁਲ ਬਣਾਉਂਦੀ ਹੈ।
ਬੰਦਾ ਕਹਿੰਦਾ ਨਾ ਕਿ ਮੈਂ ਆਹ ਘਰ ਬਣਾਇਆ, ਨਾ, ਇਹ ਗੱਲ ਝੂਠੀ।
ਹੂੰ ਝੂਠੀ ਹੈ, ਬਿਲਕੁਲ।
ਬੰਦਾ ਘਰ ਦੇ ਵਾਸਤੇ ਕਮਾਈਆਂ ਕਰਦਾ, ਘਰ ਔਰਤ ਦੇ ਨਾਲ ਬਣਦਾ।
ਹੂੰ ਬਿਲਕੁਲ।
ਔਰਤ ਜਿਹੜੀ ਹੈ ਉਹ ਘਰ ਨੂੰ ਸਾਂਭ ਕੇ, ਜਿਵੇਂ ਉਹ ਪੰਛੀ ਨਹੀਂ ਆ ਤੀਲਾ ਤੀਲਾ ਲੈ ਕੇ ਆਉਂਦੇ ਆ, ਫਿਰ ਜੋੜਦੇ ਆ, ਸਾਰਾ ਕੁਝ ਕਰਦੇ ਆ।
ਹੂੰ
ਬੰਦਾ ਕਹੀਆਂ ਦੇ ਨਾਲ ਸਮਾਨ ਇਕੱਠਾ ਕਰਦਾ ਵੀ ਆ ਵੀ ਮੈਂ ਕਲਮਾ, ਰੇਤਾ, ਬਜਰੀ, ਸੀਮੈਂਟ ਸਾਰਾ ਕੁਝ ਉਹ ਇਕੱਠਾ ਕਰ ਲੈਂਦਾ।
ਹੂੰ ਹੂੰ
ਔਰਤ ਉਸ ਘਰ ਦੇ ਵਿੱਚ ਰਹਿ ਕੇ ਉਸ ਘਰ ਨੂੰ ਬਕਾਇਦਾ ਸੋਹਣੇ ਤਰੀਕੇ ਸਲੀਕੇ ਦੇ ਨਾਲ ਚਲਾ ਸਕਦੀ।
ਹੂੰ
ਇੱਕ ਅਖਾਣ ਵੀ ਹੈ ਕਿ ਬੰਦਾ ਕਹੀਆਂ ਲੈ ਕੇ ਘਰ ਬਣਾਉਂਦਾ ਹੈ ਤੇ ਜੇਕਰ ਔਰਤ ਚੱਜ ਦੀ ਨਾ ਹੋਵੇ, ਉਹ ਸੂਈ ਦੇ ਨੱਕੇ ਨਾਲ ਘਰ ਉਧੇੜ ਕੇ ਰੱਖ ਸਕਦੀ ਹੈ।
ਹੂੰ ਬਿਲਕੁਲ ਸਹੀ ਕਿਹਾ। ਇੱਥੇ ਤੁਹਾਡੀ ਗੱਲ ਬਿਲਕੁਲ ਸਹੀ ਹੈ, ਪਰ ਤੁਸੀਂ ਇਹ ਵੀ ਗੱਲ ਦੇਖੀ ਹੋਣੀ ਹੈ, ਜਿਸ ਘਰ ਦੇ ਵਿੱਚ ਔਰਤ ਨਹੀਂ ਹੁੰਦੀ ਉਹ ਘਰ ਘਰ ਲੱਗਦਾ ਹੀ ਨਹੀਂ ਹੈਗਾ, ਉਜਾੜ ਹੋ ਜਾਂਦਾ ਹੈ ਉੱਥੇ।
ਨਹੀਂ ਲੱਗਦੇ ਜੀ।
ਇਦਾਂ ਹੀ ਹੁੰਦਾ ਹੈ, ਘਰ ਦੇ ਵਿੱਚ ਸਾਰਾ ਸਮਾਨ ਬਿਖਰਿਆ ਹੋਵੇਗਾ।
ਹੂੰ
ਚਲੋ ਮੰਨਦੇ ਹਾਂ ਕਿ ਬਹੁਤ ਸਾਰੇ ਮੁੰਡੇ ਵੀ ਅੱਜਕੱਲ੍ਹ ਘਰ ਸਾਂਭਣਾ ਸਿੱਖ ਗਏ ਨੇ, ਵਧੀਆ ਗੱਲ ਹੈ, ਵਧੀਆ ਗੱਲ ਹੈ ਜੀ।
ਚੰਗੀ ਗੱਲ ਆ, ਵਧੀਆ ਗੱਲ ਆ। ਦੇਖੋ, ਮੈਂ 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 ਮਾਫੀ ਚਾਹੁੰਦਾ ਕਿ ਤੁਹਾਡੀ ਗੱਲ ਅੱਗੇ ਚੱਲੇ।
ਨਹੀਂ ਨਹੀਂ, ਤੁਸੀਂ ਬੋਲੋ ਜੀ।
ਜਿਹੜੇ ਮੁੰਡੇ ਆ ਸਾਡੇ, ਉਹ ਮੁੰਡੇ ਜਦੋਂ ਤੇ ਜਾਂਦੇ ਆ ਵਿਦੇਸ਼ਾਂ ਦੇ ਵਿੱਚ, ਉੱਥੇ ਜਾ ਕੇ ਉਹਨਾਂ ਨੂੰ ਸਾਰੇ ਕੰਮ ਕਰਨੇ ਪੈਂਦੇ ਆ।
ਹੂੰ ਕਰਨੇ ਪੈਂਦੇ ਨੇ।
ਉਹ ਰੋਟੀ ਵੀ ਬਣਾਉਂਦੇ ਆ, ਚਾਹਾਂ ਵੀ ਬਣਾਉਂਦੇ ਆ, ਦਾਲਾਂ ਸਬਜ਼ੀਆਂ ਨੂੰ ਤੁੜਕੇ ਐਸੇ ਕਮਾਲ ਲਾਉਂਦੇ ਹੈ ਨਾ ਜੀ, ਤੁਸੀਂ ਵੀ ਨਹੀਂ ਲਾ ਸਕਦੇ, ਇੰਨਾ ਵਧੀਆ ਉਹ ਕੰਮ ਕਰਦੇ ਆ।
ਹੂੰ ਹੂੰ <laughs> ਬਿਲਕੁਲ ਸਹੀ ਕਿਹਾ, ਬਿਲਕੁਲ ਬਿਲਕੁਲ।
ਜੇਕਰ ਉੱਥੇ ਕਰ ਸਕਦੇ ਆ, ਮਾਂ ਦੇ ਨਾਲ ਤੇ ਜਾਂ ਫਿਰ ਭੈਣ ਦੇ ਨਾਲ ਤੇ ਜਾਂ ਫਿਰ ਆਪਣੀ ਘਰ ਵਾਲੀ ਦੇ ਨਾਲ ਹੱਥ ਵੰਡਾ ਵੀ ਦੇਣ, ਤਾਂ ਐਡੀ ਕੋਈ ਨੇਰਗਰਦੀ ਨਹੀਂ ਪੈ ਚੱਲੀ।
ਹੂੰ ਹੂੰ ਪਰ ਸ਼ਰਮ ਬਹੁਤ ਮਹਿਸੂਸ ਕਰਦੇ ਨੇ ਮੁੰਡੇ, ਬਹੁਤ ਸਾਰੇ ਮਰਦ ਅਜਿਹੇ ਨੇ, <laughs> ਮੈਂ ਦੇਖਿਆ ਹੋਇਆ ਆ ਆਪਣੀ ਅਸਲ ਜ਼ਿੰਦਗੀ ਦੇ ਵਿੱਚ, ਮੈਂ ਦੇਖਿਆ ਹੋਇਆ ਹੈ ਕਿ ਬਹੁਤ ਸਾਰੇ ਮਰਦ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਇਹ ਗੱਲ ਉਹਨਾਂ ਦੇ ਜ਼ਿਹਨ ਦੇ ਵਿੱਚ ਬੈਠੀ ਹੋਈ ਹੈ ਕਿ ਨਹੀਂ, ਅਸੀਂ ਕਾਹਤੋਂ ਕਰੀਏ, ਇਹ ਕੰਮ ਔਰਤ ਦਾ ਆ, ਉਹ ਕਰੇਗੀ।
ਹਾਂ ਹੂੰ ਹਾਂ, ਦੱਸੋ ਦੱਸੋ ਆਪਣੇ ਘਰ ਦੀ ਗੱਲ। ਅ ਜੀ, ਬਿਲਕੁਲ ਸਹੀ ਗੱਲ ਜੀ। ਜੀ
ਜੇਕਰ ਔਰਤ ਬਾਹਰ ਜਾ ਕੇ ਕੰਮ ਕਰ ਸਕਦੀ ਹੈ, ਤੁਹਾਡੇ ਘਰ ਵਾਸਤੇ ਕਮਾ ਸਕਦੀ ਹੈ, ਤੁਹਾਡਾ ਇੱਕ ਸਹਾਰਾ ਬਣ ਸਕਦੀ ਹੈ, ਹਨਾ, ਘਰ ਚਲਾਉਣ ਵਾਸਤੇ, ਤੇ ਤੁਸੀਂ ਉਹਦਾ ਸਹਾਰਾ ਕਿਉਂ ਨਹੀਂ ਬਣ ਸਕਦੇ?
ਜੀ
ਇੱਕ ਔਰਤ ਪਾਗਲ ਹੈ ਜਿਹੜੀ ਰੋਜ਼ ਸਵੇਰੇ ਕੰਮ ਤੇ ਜਾਂਦੀ ਹੈ, ਉੱਠ ਕੇ ਬੱਚਿਆਂ ਵਾਸਤੇ ਉਹਨੇ ਰੋਟੀ ਵੀ ਬਣਾ ਕੇ ਜਾਣੀ, ਤੁਹਾਡੇ ਵਾਸਤੇ ਵੀ ਨਾਸ਼ਤਾ ਬਣਾ ਕੇ ਜਾਣਾ, ਫਿਰ ਤੁਹਾਡੇ ਨਾਲ ਹੀ ਕੰਮ ਤੇ ਜਾਣਾ, ਤੁਹਾਡੇ ਨਾਲ ਹੀ ਉਹਨੇ ਕੰਮ ਤੋਂ ਘਰ ਆਉਣਾ, ਫਿਰ ਘਰ ਆ ਕੇ ਉਹਨੇ ਰੋਟੀ ਵੀ ਬਣਾਉਣੀ, ਫਿਰ ਬੱਚਿਆਂ ਨੂੰ ਦੇਣੀ, ਫਿਰ ਲਾਸਟ ਦੇ ਵਿੱਚ, ਅੰਤ ਦੇ ਵਿੱਚ ਉਹ ਆਪ ਖਾਂਦੀ ਹੈ ਤੇ ਫਿਰ ਭਾਂਡੇ ਭੁੰਡੇ ਧੋ ਕੇ ਫਿਰ ਸੌਂਦੀ ਹੈ।
ਹੂੰ
ਕੀ ਗੱਲ, ਉਹ ਰੋਬੋਟ ਆ?
ਬਿਲਕੁਲ ਸਹੀ ਗੱਲ ਹੈ। ਦੇਖੋ, ਇਹ ਇੱਕ ਸੋਚਣ ਵਿਚਾਰਨ ਵਾਲੀ ਗੱਲ ਆ।
ਹੂੰ ਹੂੰ
ਉਹ ਔਰਤ ਜਿਹਨੂੰ ਅਸੀਂ ਅਕਸਰ ਇਹ ਕਹਿ ਦਿੰਦੇ ਆ ਕਿ ਭਾਈ ਤੂੰ ਕੀਤਾ ਕੀ, ਉਹ ਔਰਤ ਉਹਦਾ ਦਿਨਚਰਿਆ ਪਤਾ ਕੀ ਹੈ?
ਤੂੰ ਕੀਤਾ ਕੀ ਹੈ?
ਉਹ ਸਵੇਰੇ ਸਾਰਿਆਂ ਤੋਂ ਪਹਿਲਾਂ ਉੱਠਦੀ ਹੈ। ਸਾਰਿਆਂ ਤੋਂ ਪਹਿਲਾਂ ਉੱਠ ਕੇ ਜਿੱਥੇ ਉਹ ਰੱਬ ਦਾ ਨਾਮ ਲੈਂਦੀ ਹੈ, ਬਰੱਸ਼ ਵਗੈਰਾ ਕਰਦੀ ਹੈ, ਫਰੈਸ਼ ਵਗੈਰਾ ਹੋ ਕੇ, ਨਹਾ ਧੋ ਕੇ ਉਹ ਰਸੋਈ ਦੇ ਵਿੱਚ ਵੜ ਜਾਂਦੀ ਹੈ, ਚਾਹ ਪਾਣੀ ਦਾ ਪ੍ਰਬੰਧ ਕਰਦੀ ਹੈ, ਸਾਰਿਆਂ ਨੂੰ ਉਠਾ ਉਠਾ ਕੇ ਉਹ ਚਾਹ ਫੜਾਉਂਦੀ ਹੈ ਉਹਨਾਂ ਦੇ, ਉਹਨੂੰ ਕਹਿੰਦੀ ਕਿ ਉੱਠ ਜਾਓ, ਸਕੂਲੇ ਜਾਣਾ ਬੱਚਿਆਂ ਨੂੰ ਕਹਿੰਦੀ ਹੈ। ਉਹਦਾ ਘਰ ਵਾਲਾ ਵੀ ਉੱਠ ਜਾਂਦਾ, ਸਾਰੇ ਉਹਦੇ ਨਾਲ ਉਸ ਤੋਂ ਬਾਅਦ ਵਿੱਚ ਉੱਠਦੇ ਆ।
ਹੂੰ
ਉਹ ਸਾਰਿਆਂ ਦੇ ਲਈ ਖਾਣੇ ਦਾ ਪ੍ਰਬੰਧ ਕਰਦੀ ਹੈ।
ਜੀ।
ਖਾਣੇ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਤੋਰ ਕੇ ਉਸ ਤੋਂ ਬਾਅਦ ਕੱਪੜਾ ਲੀੜਾ ਜੋ ਹੁੰਦਾ ਹੈ, ਬਿਸਤਰ ਤਾਂ ਉੱਦਾਂ ਹੀ।
ਹੂੰ।
ਅੱਜ ਤੱਕ ਕੋਈ ਮਾਈ ਦਾ ਲਾਲ ਐਸਾ ਹੈਗਾ ਕਿ ਜਿਹੜਾ ਉੱਠਿਆ ਹੋਵੇ ਘਰ ਦੇ ਵਿੱਚ ਮੇਰੇ ਸਮੇਤ, ਕਿ ਉੱਠਿਆ ਹੋਵੇ ਤੇ ਆਪਣਾ ਜਿਹੜਾ ਕੰਬਲ ਆ, ਕੋਈ ਰਜਾਈ ਆ, ਕੋਈ ਚਾਦਰ ਆ, ਉਹਨੇ ਕੋਈ ਸਿੱਧੀ ਕੀਤੀ ਹੋਵੇ?
ਜੀ, ਨਹੀਂ ਕਰਦੇ।
ਨਹੀਂ ਕਰਦੇ। ਉਹ ਸਾਰਾ ਉਹ ਵੀ ਕੰਮ ਬਾਅਦ ਵਿੱਚ ਉਹ ਘਰ ਵਾਲੀ ਨੇ ਕਰਨਾ ਜਾਂ ਭੈਣ ਨੇ ਕਰਨਾ।
ਹੂੰ। ਹੂੰ।
ਉਹ ਕਰਨ ਤੋਂ ਬਾਅਦ ਫਿਰ ਉਹਨੇ ਇਹ ਦੇਖਣਾ ਵੀ ਕੱਪੜੇ ਕਿਹਦੇ ਕਿਹਦੇ ਮੈਲੇ ਹੋ ਗਏ, ਉਹਨੇ ਚੱਕ ਕੇ ਗਠੜੀ ਵਿਚਾਰੀ ਨੇ ਧੋਣਾ।
ਹੂੰ।
ਬਹੁਤ ਸਾਰੇ ਲੋਕ ਇਹ ਕਹਿੰਦੇ ਕਿ ਉਹ ਕਿਹੜਾ ਹੱਥਾਂ ਨਾਲ ਧੋਂਦੀਆਂ ਮਸ਼ੀਨਾਂ, ਹਫ਼ਤਾ ਇੱਕ ਤੁਸੀਂ ਵੀ ਮਸ਼ੀਨਾਂ ਧੋ ਲਓ, ਤੁਸੀਂ ਕਿਹੜਾ ਹੱਥਾਂ ਨਾਲ ਹੱਥਾਂ ਨਾਲ ਥੋੜ੍ਹਾ ਧੋਣਾ।
ਹੂੰ, ਮਸ਼ੀਨਾਂ ਆ ਗਈਆਂ। ਹੂੰ, ਤੁਸੀਂ ਵੀ ਕਰ ਲਓ, ਬਿਲਕੁਲ। ਹੂੰ।
ਉੱਥੇ ਫਿਰ ਉਹ ਉਸ ਉਹ ਕੰਮ ਕਰਕੇ ਹਟਦੀ ਹੈ।
ਹੂੰ।
ਉਸ ਤੋਂ ਬਾਅਦ ਮੰਨ ਲਓ ਵਸਦੇ ਘਰਾਂ ਦੇ ਵਿੱਚ ਸੌ ਪ੍ਰਾਹੁਣੇ ਵੀ ਆ ਜਾਂਦੇ ਆ।
ਹੂੰ।
ਮੰਨ ਲਓ ਜੇਕਰ ਕੋਈ ਪ੍ਰਾਹੁਣਾ ਆ ਗਿਆ, ਉਹਨੂੰ ਚਾਹ ਪਾਣੀ ਰੋਟੀ ਪਾਣੀ ਪਕਾਉਣਾ, ਫਿਰ ਉੱਡਾ ਹੀ ਸਰਕਲ ਚੱਲ ਪੈਂਦਾ।
ਹੂੰ, ਸਰਕਲ ਚੱਲ ਪੈਂਦਾ ਹੈ।
ਫਿਰ ਦੁਪਹਿਰਾ ਹੋ ਜਾਂਦਾ, ਇੱਕ ਦੋ ਵੱਜ ਜਾਂਦੇ ਆ, ਉਹ ਵਿਚਾਰੀ ਕਹਿੰਦੀ ਚੱਲ ਅੱਧਾ ਪੌਣਾ ਘੰਟਾ ਮੈਂ ਸੌਂ ਲੈਂਦੀ ਹਾਂ।
ਹੂੰ।
ਉਹ ਸੌਂ ਕੇ ਹਟਦੀ ਹੈ, ਨਾਲ ਹੀ ਉਹਦੀ ਅੱਖ ਜਦੋਂ ਗੂੜ੍ਹੀ ਲੱਗਣ ਲੱਗਦੀ, ਨਿਆਣੇ ਆ ਜਾਂਦੇ ਸਕੂਲ ਤੋਂ, ਉਹਨਾਂ ਨੂੰ ਖਾਣਾ ਖੁਣਾ ਬਣਾ ਕੇ ਦੇਣਾ, ਨਵਾਉਣਾ ਧਵਾਉਣਾ, ਉਹਨਾਂ ਨੂੰ ਫਿਰ ਮੁੜ ਕੇ ਜਾਂ ਕਿਤੇ ਟਿਊਸ਼ਨ 'ਤੇ ਜਾਣਾ ਜਾਂ ਕਿਤੇ ਪੜ੍ਹਾਉਣਾ, ਉੱਥੇ ਛੱਡਣ ਛੁੱਡਣ ਜਾਣਾ ਵੀ ਨਾਲ, ਇਹ ਵੀ ਬੀਬੀਆਂ ਦੀ ਡਿਊਟੀ, ਠੀਕ ਹੈ।
ਨਿਆਣੇ ਆ ਜਾਂਦੇ ਆ, ਬਿਲਕੁਲ। ਹੂੰ।
ਉਸ ਤੋਂ ਬਾਅਦ ਉਹਨਾਂ ਨੂੰ ਛੱਡ ਕੇ ਆਉਂਦੀ, ਉਹ ਵਾਪਸ ਜਦੋਂ ਤੱਕ ਆਉਂਦੀ ਹੈ ਘਰ ਦੇ ਵਿੱਚ ਹੋਰ ਆਪਣਾ ਨਿੱਕ ਸੁੱਕ ਕੰਮ ਕਰਦੀ, ਸ਼ਾਮ ਦੀ ਰੋਟੀ ਪਾਣੀ ਦਾ ਪ੍ਰਬੰਧ ਕਰਨ ਲੱਗ ਪੈਂਦੀ। ਸ਼ਾਮ ਦੀ ਰੋਟੀ ਪਾਣੀ ਦਾ ਪ੍ਰਬੰਧ ਕਰਦੀ, ਉਹ ਸਾਰਾ ਕੁਝ ਕਰਦੀ ਕਰਾਉਂਦੀ ਨੂੰ ਵਿਚਾਰੀ ਨੂੰ ਜਦ ਤੱਕ ਉਹਨੇ ਮੰਜੇ 'ਤੇ ਡਿੱਗਣਾ ਟੁੱਟ ਮਾਰ ਕੇ, ਤਾਂ ਉਸ ਵੇਲੇ ਉਹਨੂੰ ਰਾਤ ਦੇ ਦਸ ਗਿਆਰਾਂ ਵੱਜ ਜਾਂਦੇ ਆ।
ਹੂੰ। ਹੂੰ।
ਜਦੋਂ ਗਿਆਰਾਂ ਵਜੇ ਤੇ ਇੱਕ ਔਰਤ ਸਵੇਰ ਦੀ ਪੰਜ ਵਜੇ ਦੀ ਲੱਗੀ ਹੋਈ ਆ, ਕਿਹੜਾ ਡਿਪਾਰਟਮੈਂਟ ਆ, ਕਿਹੜਾ ਦਫ਼ਤਰ ਆ, ਕਿਹੜੀ ਫੈਕਟਰੀ ਆ, ਕਿਹੜਾ ਉਹ ਕਾਰਖਾਨਾ ਆ, ਕਿਹੜੀ ਉਹ ਦੁਕਾਨ ਆ ਕਿ ਜਿੱਥੇ ਤੁਹਾਨੂੰ ਇੰਨਾ ਜ਼ਿਆਦਾ ਕੰਮ ਕਰਨਾ ਪੈਂਦਾ ਸਵੇਰ ਦੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ,
ਹੂੰ। ਜੀ। ਬਿਲਕੁਲ। ਹੂੰ। ਹੂੰ, ਅਸੀਂ ਤਾਂ ਅੱਠ ਘੰਟੇ ਕੰਮ ਕਰਦੇ ਹਾਂ।
ਅੱਠ ਘੰਟੇ ਕੰਮ ਕਰ।
ਹਾਂ।
ਔਰ ਉਹ ਹੋਰ ਸੁਣੋ, ਮੰਨ ਲਓ ਗੂੜ੍ਹੀ ਨੀਂਦ ਆਉਣ ਲੱਗੀ ਆ, ਕਿਸੇ ਨੇ ਮੰਜੇ ਤੇ ਪਏ ਨੇ ਕੋਲ ਨੇੜੇ ਹਾਏ ਵੀ ਕਹਿ ਤਾ, ਉਹ ਫੇਰ ਨਰਸ ਬਣ ਕੇ ਉੱਠ ਖੜਦੀ ਹੈ, ਉਹ ਫੇਰ ਉੱਠ।
ਫੇਰ ਹਾਂ, ਫੇਰ ਉੱਠ ਖੜਦੀ ਹੈ, ਬਿਲਕੁਲ।
ਹੁਣ ਇਹ ਵੀ ਗੱਲ ਨੋਟ ਕਰਿਓ, ਜੇਕਰ ਤੁਹਾਡੇ ਟੱਬਰ ਦੇ ਵਿੱਚ ਇੱਕ ਔਰਤ ਸੁੱਤੀ ਪਈ ਹੈ, ਉਹਦੇ ਕੰਨਾਂ ਦੇ ਵਿੱਚ ਨਾਲ ਪਏ ਕਿਸੇ ਬੰਦੇ ਦੀ, ਬੱਚੇ ਦੀ, ਬਜ਼ੁਰਗ ਔਰਤ ਦੀ ਹਾਏ ਪੈ ਜਾਂਦੀ ਹੈ, ਉਹ ਉੱਠ ਕੇ ਉਹਦੇ ਵਾਸਤੇ ਨਰਸ ਬਣ ਜਾਂਦੀ।
ਹੂੰ। ਹੂੰ।
ਪਰ ਜੇਕਰ ਉਹ ਔਰਤ ਉਸੇ ਬੰਦੇ ਦੇ ਕੋਲ ਪਈ ਹੋਵੇ, ਉਹਨਾਂ ਬੱਚਿਆਂ ਦੇ ਕੋਲ ਪਈ ਹੋਵੇ, ਉਸੇ ਬਜ਼ੁਰਗ ਔਰਤ ਦੇ ਕੋਲ ਪਈ ਹੋਵੇ, ਤਾਂ ਉਹ ਜੇਕਰ ਹਾਏ ਕਹਿ ਦੇਵੇ ਤਾਂ ਕੋਈ ਉੱਠ ਕੇ ਉਹਨੂੰ ਦੇਖਦਾ ਨਹੀਂ ਕਿ ਇਹ ਜਿਉਂਦੀ ਹੈ ਜਾਂ ਮਰ ਗਈ ਹੈ।
ਹੂੰ।
ਕੋਈ ਉੱਠ ਕੇ ਉਹਨੂੰ ਪਾਣੀ ਦਾ ਗਲਾਸ ਨਹੀਂ ਫੜਾਉਂਦਾ। ਹਾਂ, ਇੰਨੀ ਗੱਲ ਜ਼ਰੂਰ ਕਹਿੰਦੇ ਆ ਕਿ ਰਾਤੀਂ ਤੂੰ ਲੇਟ ਸੁੱਤੀ ਸੀ, ਸਵੇਰੇ ਲੇਟ ਉੱਠੀ ਆ, ਗੱਲ ਕੀ ਹੋਈ ਆ, ਟਾਈਮ ਨਾਲ ਉੱਠਿਆ ਕਰ।
ਹੂੰ।
ਫਿਰ ਉਹ ਜਦੋਂ ਵਿਚਾਰੀ ਦੱਸਦੀ ਕਿ ਰਾਤ ਮੈਂ ਸਾਰੀ ਰਾਤ ਤਾਪ ਦੇ ਨਾਲ ਹੂੰਗਦੀ ਰਹੀ ਹਾਂ, ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਚੱਲ ਕੋਈ ਨਹੀਂ, ਇੱਦਾਂ ਤਾਂ ਚੜ੍ਹ ਚੁੜ ਜਾਂਦਾ ਹੁੰਦਾ, ਹੋ ਜਾਣਾ ਠੀਕ ਤਾਂ ਲੱਗ ਜਾ ਆਪਣੇ ਕੰਮੀ।
ਹੂੰ। <laughs> ਬਿਲਕੁਲ। ਹੂੰ।
ਉਸ ਔਰਤ ਨੂੰ ਨਾ ਤਾਂ ਕੋਈ ਦਿਹਾੜੀ, ਨਾ ਕੋਈ ਸਾੜੀ, ਨਾ ਕੋਈ ਸੂਟ, ਨਾ ਕੋਈ ਫਰੂਟ, ਨਾ ਕੋਈ ਦਵਾ ਦਾਰੂ ਤੇ ਨਾ ਉਹਦਾ ਕੋਈ ਝਾਲੂ।
ਹੂੰ। ਹੂੰ। ਜੀ।
ਉਸ ਔਰਤ ਦਾ ਇਸ ਦੁਨੀਆ ਦੇ ਉੱਪਰ, ਮੈਂ ਸਾਰੇ ਘਰਾਂ ਦੀ ਗੱਲ ਕਰ ਰਿਹਾ, ਸਾਰੇ ਘਰਾਂ ਦੀ, ਉਸ ਔਰਤ ਦਾ ਕਦੇ ਕਿਸੇ ਨੇ ਕੋਲ ਬਿਠਾ ਕੇ ਹਾਲ ਚਾਲ ਨਹੀਂ ਪੁੱਛਿਆ।
ਬਿਲਕੁਲ ਸਹੀ ਕਿਹਾ। ਹੂੰ। ਹੂੰ। ਹੂੰ।
ਮਾਂ ਦਿਵਸ ਮਨਾਉਂਦੇ ਆ, ਉਸ ਵੇਲੇ ਮਾਵਾਂ ਦੇ ਨਾਲ ਜੱਫੀਆਂ ਪਾ ਪਾ ਕੇ ਫੋਟੋਆਂ ਬਹੁਤ ਖਿਚਾਉਂਦੇ ਆ, ਕੇਕ ਕੱਟਦੇ, ਪਤਾ ਨਹੀਂ ਕਿੰਨੇ ਕੁਛ ਕੇਕ ਜੇ ਕਰਦੇ ਆ, ਚਲੋ ਕਰ ਲਓ ਵੀ ਚੰਗੇ ਆ।
ਹੂੰ। <laughs> ਕੇਕ ਵੀ ਕੱਟਦੇ ਆ। ਜੀ। ਹੂੰ। ਹੂੰ।
ਪਰ ਜਿਹੜੀ ਤੁਹਾਡੇ ਘਰ ਦੇ ਵਿੱਚ ਮਾਂ ਆ, ਤੁਹਾਡੇ ਘਰ ਦੇ ਵਿੱਚ ਭੈਣ ਆ, ਉਹਨੂੰ ਤਾਂ ਕਦੇ ਕਿਸੇ ਨੇ ਨਹੀਂ ਪੁੱਛਿਆ ਕਿ ਤੂੰ ਤਾਂ ਸਾਰਾ ਸਾਲ ਤਿੰਨ ਸੌ ਪੈਂਹਠ ਦਿਨ ਤੂੰ ਤਾਂ ਖਪਦੀ ਰਹਿੰਦੀ, ਚੌਵੀ ਘੰਟੇ ਤੇਰੀ ਸਰਵਿਸ ਆ।
ਹੂੰ। ਜੀ। ਚੌਵੀ ਸੱਤ। ਹੂੰ।
ਤੂੰ ਕਦੇ ਨਰਸ ਹੁੰਨੀ ਹੈ, ਕਦੇ ਮਾਂ ਹੁੰਨੀ ਹੈ, ਕਦੇ ਡਾਕਟਰ ਹੁੰਨੀ, ਕਦੇ ਸਲਾਹਕਾਰ ਹੁੰਨੀ, ਕਦੇ ਟਿਊਸ਼ਨ ਵਾਲੀ ਟੀਚਰ ਹੁੰਨੀ ਹੈ, ਕਦੇ ਤੂੰ ਕੁਛ ਹੁੰਨੀ ਹੈ, ਕਦੇ ਤੂੰ ਧੋਬੀ ਬਣ ਜਾਂਦੀ, ਕਦੇ ਤੂੰ ਉਹ ਲਾਂਗਰੀ ਬਣ ਜਾਂਦੀ ਹੈ, ਕਦੇ ਤੂੰ ਕੁਛ ਬਣ ਜਾਂਦੀ ਹੈ।
ਹੂੰ। ਹੂੰ। ਹੂੰ।
ਤੇ ਮੁੜ ਕੇ ਅਸੀਂ ਮੂੰਹ ਜਿਹਾ ਕੱਢ ਕੇ ਕਹਿੰਦੇ ਕਿ ਤੂੰ ਕਰਦੀ ਕੀ?
ਤੂੰ ਕਰਦੀ ਕੀ ਹੈ? ਬਿਲਕੁਲ, ਹਰੇਕ ਦਿਨ ਹੀ ਮਾਵਾਂ ਦਾ ਦਿਨ ਹੁੰਦਾ ਆ, ਕਿਉਂਕਿ ਮਾਵਾਂ ਹੀ ਜਿਹੜੀਆਂ ਨੇ ਉਹਨਾਂ ਨੂੰ ਹੀ ਹਰੇਕ ਦੇ ਨਾਲ ਉਹਨਾਂ ਨੂੰ ਬਖੂਬੀ ਪਤਾ ਹੈ ਕਿ ਅਸੀਂ ਰਿਸ਼ਤੇ ਕਿਵੇਂ ਨਿਭਾਉਣੇ ਨੇ।
ਮਾਵਾਂ ਦਾ ਦਿਨ ਹੁੰਦਾ ਹੈ। ਜੀ
ਕਿਉਂਕਿ ਕਿਹਾ ਵੀ ਇਹੀ ਜਾਂਦਾ ਹੈ ਕਿ ਔਰਤ ਭਾਵੇਂ ਅਨਪੜ੍ਹ ਕਿਉਂ ਨਾ ਹੋਵੇ, ਪਰ ਉਹ ਬਖੂਬੀ ਜਾਣਦੀ ਹੈ ਕਿ ਮੈਂ ਰਿਸ਼ਤੇ ਕਿਵੇਂ ਬੋਚ-ਬੋਚ ਕੇ ਰੱਖਣੇ ਨੇ, ਹਨਾ।
ਜੀ ਜੀ
ਇੱਥੇ ਮੈਂ ਇੱਕ ਗੱਲ ਕਹਿਣਾ ਚਾਹੂੰਗੀ ਕਿ ਬਚਪਨ ਜਿਹੜਾ ਹੈ ਉਹ ਬੀਤ ਜਾਂਦਾ ਮਾਪਿਆਂ ਦੇ, ਬਚਪਨ ਮਾਪਿਆਂ ਦੇ ਬੀਤ ਗਿਆ, ਸਹੁਰਿਆਂ ਘਰ ਰੁੱਲ ਗਈ ਜਵਾਨੀ, ਹਨਾ।
ਹੂੰ ਹੂੰ
ਜਦੋਂ ਬੁਢਾਪਾ ਆਇਆ ਤਾਂ ਬੱਚਿਆਂ ਦੇ ਵੱਸ ਪੈ ਗਈ, ਤੇ ਬਸ ਇਹੀ ਔਰਤ ਦੀ ਇੱਕ ਕਹਾਣੀ ਹੈ, ਇਹੀ ਕਹਾਣੀ ਹੈ ਔਰਤ ਦੀ।
ਜੀ ਬਿਲਕੁਲ ਸਹੀ ਗੱਲ ਹੈ, ਇਹ ਬਿਲਕੁਲ ਠੀਕ ਗੱਲ ਹੈ, ਇਹ ਹੈ ਕਹਾਣੀ ਇਹੀ ਹੈ।
ਜੀ ਬਿਲਕੁਲ।
ਪਰ ਚੱਕਰ ਇਹ ਹੈ ਕਿ ਅਸੀਂ ਮੁੜਨਾ ਕਦੋਂ?
ਹੂੰ।
ਆਪਾਂ ਕਹਿੰਦੇ ਮੱਛੀ ਪੱਥਰ, ਹਾਂ ਵੀ ਮੱਛੀ ਪੱਥਰ ਚੱਟ ਕੇ ਮੁੜ ਆਉਂਦੀ ਹੈ।
ਬੈਕ ਗੇਅਰ ਨਹੀਂ ਨਾ ਲਾਉਂਦੇ ਲੋਕੀ। ਹੂੰ।
ਅਸੀਂ ਤਾਂ ਨਾਸਾਂ ਬਣਾਈਆਂ ਹੋਈਆਂ ਪੱਥਰਾਂ ਦੇ ਵਿੱਚ ਮੂੰਹ ਮਾਰ ਮਾਰ ਕੇ, ਹੁਣ ਅਸੀਂ ਮੁੜਨਾ ਵਾਪਸ ਕਦੋਂ ਨੂੰ ਆ?
ਹੂੰ। ਜੀ।
ਦੇਖੋ, ਇੱਥੇ ਸਾਡੀ ਮਾਨਸਿਕਤਾ ਜਿਹੜੀ ਹੈ, ਔਰਤ ਹੀ ਔਰਤ ਦੀ ਦੁਸ਼ਮਣ ਆ, ਦੋਹਰੀ ਮਾਨਸਿਕਤਾ ਹੈ।
ਹੂੰ, ਦੋਹਰੀ ਮਾਨਸਿਕਤਾ ਹੈ।
ਜੇਕਰ ਤੇ ਉਹਦਾ ਜਵਾਈ ਕੰਮ ਕਰੇ ਕਿਸੇ ਔਰਤ ਦਾ, ਕਿ ਉਹਦੀ ਧੀ ਦੇ ਨਾਲ ਕੋਈ ਕੰਮਕਾਰ ਕਰਵਾ ਦੇਵੇ, ਫਿਰ ਤਾਂ ਮੈਨੂੰ ਐਸਾ ਜਵਾਈ ਮਿਲਿਆ ਕਿ ਦੀਵਾ ਲੈ ਕੇ ਟੋਲ ਨਹੀਂ ਸਕਦੇ।
ਹੂੰ। ਬਿਲਕੁਲ। ਹਾਂ।
ਤੇ ਉਹੀ ਕੰਮ ਜੇਕਰ ਆਪ ਦਾ ਮੁੰਡਾ ਆਪ ਦੀ ਨੂੰਹ ਦੇ ਨਾਲ ਕਰ ਲਵੇ, ਫਿਰ ਕਹਿਣਾ ਝੁੱਡੂ ਹੈ ਥੱਲੇ ਲੱਗਾ ਹੈ, ਹਨਾ।
ਹੂੰ, ਬਿਲਕੁਲ।
ਇਹ ਇਹ ਇਸ ਦੋਹਰੀ ਮਾਨਸਿਕਤਾ ਦੇ ਨਾਲ ਵੀ ਬਹੁਤੇ ਘਰਾਂ ਦੇ ਵਿੱਚ ਔਰਤ ਦਾ ਸਨਮਾਨ ਜਿਹੜਾ ਹੁੰਦਾ ਨਹੀਂ, ਉਹਦੇ ਨਾਲ ਹੱਥ ਵਟਾਉਣ ਦੇ ਵਾਸਤੇ ਮੁੰਡੇ ਜਿਹੜੇ ਆ ਉਹ ਕੰਮ ਨਹੀਂ ਕਰਦੇ।
ਹੂੰ। ਹੂੰ। ਹੂੰ।
ਪਰ ਹੁਣ ਚੱਕਰ ਇਹ ਹੈ, ਉਸ ਵਿਚਾਰੀ ਦੀ ਜ਼ਿੰਦਗੀ ਜਿਵੇਂ ਤੁਸੀਂ ਦੱਸਿਆ, ਬਚਪਨ ਮਾਪਿਆਂ ਦੇ ਘਰ, ਜਵਾਨੀ ਸਹੁਰਿਆਂ ਦੇ ਘਰ ਤੇ ਬੁਢਾਪਾ ਜਿਹੜਾ ਫਿਰ ਆਪਣੇ ਬੱਚਿਆਂ ਦੀਆਂ ਮਿੰਨਤਾਂ ਕਰਦਿਆਂ ਦੀ ਗੁਜ਼ਰ ਜਾਂਦੀ ਹੈ।
ਹੂੰ। ਹੂੰ।
ਉਸ ਔਰਤ ਨੂੰ ਤਾਂ ਕਦੇ ਵੀ ਕਿਸੇ ਨੇ ਕੁਝ ਪੁੱਛਿਆ ਹੀ ਨਹੀਂ।
ਪੁੱਛਿਆ ਹੀ ਨਹੀਂ।
ਉਹ ਭਰੀ ਪੀਤੀ ਇਸ ਜੱਗ ਤੇ ਆਉਂਦੀ ਹੈ, ਭਰੀ ਪੀਤੀ ਚਲ ਜਾਂਦੀ ਹੈ।
ਹੂੰ।
ਉਸ ਭਰੀ ਪੀਤੀ ਔਰਤ ਨੂੰ ਬਿਠਾ ਕੇ ਕਦੇ ਕਿਸੇ ਨੇ ਪੁੱਛਿਆ ਕਿ ਤੂੰ ਕੀ ਖਾਣਾ?
ਹੂੰ।
ਉਹ ਤੁਹਾਨੂੰ ਰੋਜ਼ ਸਵੇਰੇ ਪੁੱਛਦੀ ਆ ਕਿ ਦੱਸ ਕੀ ਬਣਾਵਾਂ ਅੱਜ, ਅੱਜ ਸ਼ਾਮ ਨੂੰ ਕੀ ਖਾਣਾ, ਅੱਜ ਦੁਪਹਿਰ ਨੂੰ ਕੀ ਖਾਣਾ।
ਹੂੰ। ਕੀ ਬਣਾਵਾਂ ਅੱਜ? ਹੂੰ।
ਕਦੇ ਅਸੀਂ ਪੁੱਛਿਆ ਕਿ ਯਾਰ ਤੂੰ ਕੀ ਖਾਣਾ, ਤੂੰ ਦੱਸ ਤੈਨੂੰ ਕੀ ਚਾਹੀਦਾ?
ਹੂੰ। ਜੀ। ਹੂੰ।
ਅਸੀਂ ਪੁੱਛਦੇ ਨਹੀਂ। ਇਹ ਔਰਤਾਂ ਦੀ ਸਾਡੇ ਸਾਰੇ ਘਰਾਂ ਦੀ ਕਹਾਣੀ ਹੈ। ਭਾਈ ਬੇਨਤੀ ਇਹ ਹੈ ਕਿ ਅਸੀਂ ਆਪਣੇ ਘਰਾਂ ਦੇ ਵੱਲ ਝਾਤੀ ਮਾਰੀਏ। ਅਸੀਂ ਆਪਣੇ ਉਸ ਘਰ ਦੇ ਵਿੱਚ ਬੈਠੀ ਹੋਈ ਇੱਕ ਮਾਂ, ਇੱਕ ਡਾਕਟਰ, ਇੱਕ ਨਰਸ, ਇੱਕ ਲਾਂਗਰੀ, ਇੱਕ ਤੁਹਾਡੇ ਘਰ ਦਾ ਫ੍ਰੀ ਦਾ ਧੋਬੀ, ਇੱਕ ਤੁਹਾਡੇ ਘਰ ਦੇ ਵਿੱਚ ਫ੍ਰੀ ਦੀ ਕੇਅਰ ਟੇਕਰ, ਇੱਕ ਤੁਹਾਡੇ ਘਰ ਦੇ ਵਿੱਚ ਫ੍ਰੀ ਦੀ ਚੌਂਕੀਦਾਰਾ ਕਰਦੀ ਹੈ, ਇੱਕ ਤੁਹਾਡੇ ਘਰ ਦੇ ਵਿੱਚ ਜੋ ਫ੍ਰੀ ਦੀਆਂ ਤੁਹਾਡੀਆਂ ਚਾਕਰੀਆਂ ਕਰਦੀ ਹੈ, ਫ੍ਰੀ ਦੀ ਝਾੜ ਪੂੰਝ ਸਾਰਾ ਕੁਝ ਕਰਦੀ ਹੈ, ਸਵੀਪਰ ਵੀ ਹੈ ਤੁਹਾਡੀ।
ਹੂੰ।
ਉਹ ਜਿਹੜੀ ਵਿਚਾਰੀ ਬੈਠੀ ਹੈ, ਕਦੇ ਕਦੇ ਉਹਨੂੰ ਵੀ ਪੁੱਛ ਕੇ ਦੇਖਿਆ ਕਰੋ ਕਿ ਉਹਦੀ ਜ਼ਿੰਦਗੀ ਕਿਵੇਂ ਲੰਘਦੀ ਹੈ।
ਹੂੰ। ਜ਼ਿੰਦਗੀ ਕਿਵੇਂ ਲੰਘਦੀ ਹੈ, ਬਿਲਕੁਲ, ਕਿਉਂਕਿ ਔਰਤ ਤੇ ਇੱਕ ਕਵਿਤਾ ਦੀ ਕੋਈ ਵੀ ਪਰਿਭਾਸ਼ਾ ਨਹੀਂ ਹੁੰਦੀ।
ਜੀ ਜੀ
ਇਹ ਉਹੀ ਹੁੰਦੀਆਂ ਨੇ ਜੋ ਤੁਸੀਂ ਇਹਨਾਂ ਨੂੰ ਸਮਝ ਲੈਂਦੇ ਹੋ।
ਬਿਲਕੁਲ,
ਇਹ ਹੁੰਦੀਆਂ ਕੁਝ ਵੀ ਨਹੀਂ, ਪਰ ਹੁੰਦੀਆਂ ਸਭ ਕੁਝ ਨੇ।
ਸਭ ਕੁਝ। ਦੇਖੋ, ਜੇਕਰ ਬੰਦਾ, ਆਪਾਂ ਕਹਿੰਦੇ ਨਾ ਕਿ ਇੱਕ ਕਾਮਯਾਬ ਮਰਦ ਦੇ ਪਿੱਛੇ ਇੱਕ ਔਰਤ ਦਾ ਹੱਥ ਹੈ, ਹਨਾ, ਤੇ ਜੇਕਰ ਕੋਈ ਬੰਦਾ ਸਫਲ ਹੋ ਜਾਵੇ ਉਹਦੇ ਪਿੱਛੇ ਕਈ ਔਰਤਾਂ ਦਾ ਹੱਥ ਹੁੰਦਾ
ਬਿਲਕੁਲ। ਹੂੰ। ਔਰਤ ਦਾ ਹੱਥ ਹੁੰਦਾ ਹੈ। <laughs> ਬਿਲਕੁਲ ਸਹੀ ਕਿਹਾ।
ਤੇ ਉਹਨਾਂ ਦੀ ਕਹਾਣੀ ਫਿਰ ਉਹ ਹਿਸਾਬ ਨਾਲ ਇੰਡੀਆ 'ਚ ਆਉਂਦੀ ਹੁੰਦੀ ਆ।
ਜੀ ਜੀ।
ਸੋ ਗੱਲ ਮਜ਼ਾਕ ਵੀ ਸਾਡੇ ਇੱਕ ਸ਼ੋਅ ਦਾ ਹਿੱਸਾ ਆ, ਕਿਉਂਕਿ ਅਸੀਂ ਹਾਸੇ ਵੰਡਣ ਦੇ ਵਪਾਰੀ ਹਾਂ, ਅਸੀਂ ਵਣਜ ਹਾਸਿਆਂ ਦਾ ਕਰਦੇ ਹਾਂ।
ਹੂੰ। ਜੀ।
ਇੱਥੇ ਇੱਕ ਉਹ ਵੀ ਅਖਾਣ ਹੈਗੀ ਆ ਨਾ ਕਿ ਇਹ ਦੁਨੀਆ ਮੰਡੀ ਪੈਸੇ ਦੀ, ਹਰ ਚੀਜ਼ ਵਿਕੇਂਦੀ ਭਾ ਸੱਜਣਾ, ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ।
ਹੂੰ। ਜੀ।
ਹੱਸੋ ਵਸੋ, ਦੁੱਖ ਪੁੱਛੋ, ਦੁੱਖ ਦੱਸੋ, ਇਹਦੇ ਨਾਲ ਹੀ ਜ਼ਿੰਦਗੀ ਚੱਲਦੀ ਹੈ। ਦੁੱਖ ਉਹਨਾਂ ਨੂੰ ਜ਼ਰੂਰ ਪੁੱਛਿਆ ਕਰੋ ਜਿਹੜੇ ਹਮੇਸ਼ਾ ਤੁਹਾਡਾ ਦੁੱਖ ਪੁੱਛਦੇ ਨੇ। ਤੁਹਾਡੇ ਘਰਾਂ ਦੇ ਵਿੱਚ ਤੁਹਾਡੀਆਂ ਮਾਵਾਂ, ਤੁਹਾਡੀਆਂ ਭੈਣਾਂ, ਤੁਹਾਡੀਆਂ ਪਤਨੀਆਂ, ਜਿਹੜੀਆਂ ਖੈਰ ਪਤਨੀ ਤਾਂ ਇੱਕ ਹੀ ਹੁੰਦੀ, ਪਤਨੀਆਂ ਬਹੁਤ ਹੁੰਦੀਆਂ, ਤੇ ਉਹਨਾਂ ਸਾਰਿਆਂ ਦੇ ਬਾਬਤ ਤੁਸੀਂ ਵੀ ਇੱਕ ਸੁਹਿਰਦ ਜਿਹਾ ਰੱਖਿਆ ਕਰੋ ਆਪਣੇ ਦਿਲ ਦੇ ਵਿੱਚ ਸੁਭਾਅ, ਕਿਉਂਕਿ ਉਹਨਾਂ ਦੇ ਨਾਲ ਤੁਹਾਡਾ ਘਰ ਚੱਲਦਾ।
<laughs> ਜੀ।
ਇੱਕ ਦਿਨ ਇੱਕ ਬੰਦਾ ਕੋਈ ਵੀ ਤੁਸੀਂ ਲਾ ਲਓ, ਚਾਹੇ ਮੈਂ ਹੀ ਹੋਵਾਂ, ਮੰਨ ਲਓ ਇੱਕ ਦਿਨ ਘਰ ਦੇ ਵਿੱਚ ਸੰਡੇ ਹੀ ਹੁੰਦਾ ਹੈ, ਮੈਂ ਆਪਣੀ ਗੱਲ ਦੱਸ ਦਵਾਂ, ਪਰ ਜਦੋਂ ਸੰਡੇ ਹੁੰਦਾ ਮੈਂ ਇੱਧਰੋਂ ਉੱਧਰੋਂ ਚੀਜ਼ਾਂ ਖਿਲਰੀਆਂ ਪਤਨੀਆਂ ਦੇਖ ਕੇ, ਕਦੇ ਨਿਆਣਿਆਂ ਨੂੰ ਕੁਛ ਕਹਿ, ਕਦੇ ਇੱਦਾਂ ਕਰ, ਜਦੋਂ ਇੱਦਾਂ ਕਰੋ, ਓਏ ਆਹ ਕਰ ਲਓ, ਇੱਥੋਂ ਚੱਕ ਲਓ।
ਹੂੰ। ਹੂੰ।
ਤੇ ਮੈਨੂੰ ਫਿਰ ਘਰ ਦੇ ਇਹ ਕਹਿੰਦੇ ਤੇ ਕਿ ਤੇਰੇ ਕੋਲ ਸਿਰਫ ਇੱਕ ਦਿਨ ਆ, ਤੂੰ ਇੰਨਾ ਚਿੜ ਜਾਂਦਾ ਕਿ ਇੰਨਾ ਕੁਛ ਕਹਿ ਦਿੰਦਾ ਇਹਨਾਂ ਨੂੰ ਕਿ ਆਹ ਇੱਥੇ ਚੀਜ਼ ਹੋਣੀ ਚਾਹੀਦੀ, ਆਹ ਇੱਥੇ ਚੀਜ਼ ਹੋਣੀ ਚਾਹੀਦੀ, ਅਸੀਂ ਸਾਰੇ ਦਿਨ ਹੀ ਇੱਥੇ ਹੁੰਦੇ ਆ, ਤੂੰ ਇਹ ਸੋਚ ਕਿ ਅਸੀਂ ਕਿਵੇਂ ਇਹਨਾਂ ਨੂੰ ਟੈਕਲ ਕਰਦੇ ਆ।
ਹੂੰ। ਹੂੰ। <laughs> ਬਿਲਕੁਲ।
ਸੋ ਔਰਤਾਂ ਭਾਈ ਮਹਾਨ ਆ, ਉਹ ਸਿਜਦਾ ਸਲਾਮ ਹੈ ਉਹਨਾਂ ਨੂੰ ਕਿ ਉਹ ਜਿਸ ਤਰੀਕੇ ਦੇ ਨਾਲ ਘਰਾਂ ਨੂੰ ਸਾਂਭ ਰਹੀਆਂ, ਜਿਹੜੀਆਂ ਖਾਸ ਤੌਰ ਤੇ ਬੀਬੀਆਂ ਕੰਮਕਾਜੀ ਨਹੀਂ ਹੈਗੀਆਂ ਉਹ ਵੀ, ਤੇ ਜਿਹੜੀਆਂ ਕੰਮਕਾਜੀ ਹੈਗੀਆਂ ਉਹ ਵੀ, ਕਿਉਂਕਿ ਬਹੁਤ ਸਾਰੇ ਕੰਮਕਾਜੀ ਔਰਤਾਂ ਕੰਮਾਂ ਤੋਂ ਵਾਪਸ ਆਣ ਕੇ ਵੀ ਆਪਣੇ ਘਰਾਂ ਦੇ ਵਿੱਚ ਬਕਾਇਦਾ ਕੰਮ ਕਰਦੀਆਂ, ਉਹਨਾਂ ਸਾਰੀਆਂ ਔਰਤਾਂ ਨੂੰ ਸਿਜਦਾ ਸਲਾਮ ਹੈ, ਉਹਨਾਂ ਦੇ ਕੰਮ ਨੂੰ, ਉਹਨਾਂ ਦੀ ਕੁਰਬਾਨੀ ਨੂੰ, ਔਰ ਉਹਨਾਂ ਦੇ ਨਾਲ ਹੀ ਸਾਡੇ ਘਰ ਚੱਲਦੇ ਨੇ।
ਹੂੰ। ਜੀ। ਜੀ। ਹੂੰ। ਹੂੰ। ਬਿਲਕੁਲ। ਅ, ਦੇਖੋ ਜੀ, ਸਮਾਂ ਬਦਲ ਗਿਆ ਹੈ, ਹੁਣ ਔਰਤ ਵੀ ਆਪਣਾ ਘਰ ਚਲਾਉਂਦੀ ਹੈ, ਉਹ ਵੀ ਬਾਹਰ ਜਾਂਦੀ ਹੈ, ਕੰਮ ਕਰਦੀ ਹੈ ਤੇ ਆਪਣੇ ਘਰ ਵਾਲੇ ਦਾ ਸਹਾਰਾ ਬਣਦੀ ਹੈ। ਤੇ ਉੱਥੇ ਹੁਣ ਸਮਾਂ ਅਸੀਂ ਹੋਰ ਥੋੜ੍ਹਾ ਬਦਲੀਏ, ਜਿਹੜਾ ਘਰ ਵਾਲਾ ਹੈ ਉਹ ਵੀ ਆਪਣੀ ਘਰ ਵਾਲੇ ਦੀ ਮਦਦ ਕਰਿਆ ਕਰੇ, ਹਨਾ, ਹੱਥ ਵੰਡਾ ਲਵੇ, ਕਾਹਦੀ ਸ਼ਰਮ ਹੈ, ਘਰ ਵੀ ਤਾਂ ਤੁਹਾਡਾ ਹੀ ਹੈ, ਸਾਰੀ ਉਮਰ ਤੁਸੀਂ ਨਾਲ ਰਹਿਣਾ ਆ।
ਜੀ ਹਾਂਜੀ, ਬਿਲਕੁਲ। ਦੇਖੋ ਆਪਾਂ ਬਿਲਕੁਲ, ਮੈਂ ਜ਼ਰੂਰ ਬਣਾਉਣਾ ਆਪਣੀ ਘਰਵਾਲੀ ਦਾ ਵੀ, ਜਿੱਦਾਂ ਉਹ ਉਹ ਜਦੋਂ ਮਤਲਬ ਖਾਣਾ ਬਣਾਉਂਦੀ ਹੈ ਤੇ ਮੈਂ ਉਹਦਾ ਬਣਾਉਣਾ ਹੁੰਦਾ ਵੀ ਜਦੋਂ ਖਾਣਾ ਬਣਾ ਲਿਆ ਉਹਨੇ, ਫਿਰ ਮੈਂ ਖਾਣ ਦੇ ਵਿੱਚ ਬਕਾਇਦਾ ਬਣਾਉਣਾ ਹੱਥ ਉਹਦਾ।
ਬਿਲਕੁਲ ਜੀ, ਚੰਗੀ ਗੱਲ ਹੈ, ਸ਼ੁਰੂਆਤ ਅਸੀਂ ਕਰਨੀ ਹੈ। ਅੱਛਾ ਜੀ, ਬਹੁਤ ਵਧੀਆ ਗੱਲ ਹੈ।
ਹਾਂ, ਖਾਣਾ ਬਣਾਉਣ ਦੇ ਵਿੱਚ ਨਹੀਂ, ਖਾਣਾ ਖਾਣ ਦੇ ਵਿੱਚ।
ਮੈਂ ਤੁਹਾਨੂੰ ਕਹਿਣ ਲੱਗੀ ਸੀ, ਮੈਂ ਸੋਚਿਆ ਹੋਇਆ ਸੀ, ਮੈਂ ਕਿਹਾ ਅੰਤ 'ਚ ਮੈਂ ਜ਼ਰੂਰ ਕਹੂੰਗੀ ਜੋਗੀ ਜੀ ਆਪਣੇ ਘਰ ਦੇ ਵਿੱਚ ਵੀ ਇਹ ਸ਼ੁਰੂਆਤ ਕਰੋ।
ਦੇਖੋ, ਕਰਨੀ ਚਾਹੀਦੀ ਆ। ਦੇਖੋ, ਮਜ਼ਾਕ ਨਾ ਮਜ਼ਾਕ ਰਿਹਾ, ਇਹ ਸਾਡੀ ਜ਼ਿੰਦਗੀ ਦਾ ਹਿੱਸਾ।
ਜੀ। ਹਿੱਸਾ ਹੈ।
ਜੇਕਰ ਘਰ ਦੇ ਵਿੱਚ ਔਰਤ ਬਿਮਾਰ ਆ, ਉਹਦੀ ਕੇਅਰ ਕਰਨੀ ਸਾਡਾ ਫਰਜ਼ ਆ, ਚਾਹੇ ਕੋਈ ਬੰਦਾ ਹੈ ਤੇ ਚਾਹੇ ਸਾਡੇ ਘਰ ਦੀਆਂ ਹੋਰ ਔਰਤਾਂ ਹੈਗੀਆਂ ਜਾਂ ਬੱਚੇ ਵੀ ਹੈਗੇ ਆ, ਕੇਅਰ ਕਰਨੀ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ।
ਹੂੰ। ਸਾਡਾ ਫਰਜ਼ ਹੈ। ਹੂੰ। ਹੂੰ।
ਇੱਥੇ ਇਹ ਮੈਂ ਇਹਨਾਂ ਆਪਣੀਆਂ ਜਿੰਨੀਆਂ ਵੀ ਸਾਡੀਆਂ ਕੰਮਕਾਜੀ ਔਰਤਾਂ ਤੇ ਜਾਂ ਫਿਰ ਘਰੇਲੂ ਹੈਗੀਆਂ, ਉਹਨਾਂ ਨੂੰ ਇੱਕ ਬੇਨਤੀ ਇਹ ਵੀ ਕਰਨੀ ਚਾਹਾਂਗੇ ਕਿ ਆਪਣੇ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ ਹੁਸ਼ਿਆਰ ਕਰੋ।
ਜੀ। ਹੂੰ।
ਅੱਜ ਅਸੀਂ ਨਾ ਕੀ ਕਰਦੇ ਹਾਂ ਕਿ ਬੱਚਿਆਂ ਨੂੰ ਕਹਿੰਦੇ ਨਹੀਂ, ਇਹ ਇਹਨਾਂ ਦੀ ਖੇਡਣ ਦੀ ਉਮਰ ਆ, ਇਹਨਾਂ ਨੂੰ ਤੋਂ ਅਸੀਂ ਕੰਮ ਨਹੀਂ ਕਰਾਉਣਾ।
ਹੂੰ।
ਉਹਨਾਂ ਨੂੰ ਕੰਮ ਥੋੜ੍ਹਾ ਥੋੜ੍ਹਾ ਸਿਖਾ ਦਿਓ।
ਸਿਖਾ ਦਿਓ।
ਉਹਨਾਂ ਨੂੰ ਕੁਝ ਹੋਰ ਨਹੀਂ ਤਾਂ ਤੁਸੀਂ ਉਹਨਾਂ ਨੂੰ ਦਲੀਆ ਖਿਚੜੀ ਬਣਾਉਣੀ ਸਿਖਾ ਦਿਓ।
ਹੂੰ, ਜੀ।
ਕਾਰਨ ਨਾ ਦਲੀਏ ਦੇ ਵਿੱਚ ਬਹੁਤਾ ਟਾਈਮ ਲੱਗਦਾ ਨਾ ਖਿਚੜੀ ਦੇ ਵਿੱਚ।
ਜੀ। ਹੂੰ।
ਕਾਰਨ ਇਹ ਹੈ ਕਿ ਰੱਬ ਨਾ ਕਰੇ ਤੁਸੀਂ ਕਿਤੇ ਬਿਮਾਰ ਠਮਾਰ ਹੋ ਜਾਓ, ਘੱਟੋ ਘੱਟ ਤੁਹਾਨੂੰ ਦਲੀਆ ਖਿਚੜੀ ਤਾਂ ਬਣਾ ਕੇ ਖਿਲਾ ਸਕਦੇ ਆ ਤੁਹਾਡੇ ਜਿਹੜੇ ਬੱਚੇ।
ਹੂੰ। ਹੂੰ। ਬਿਲਕੁਲ ਸਹੀ ਕਿਹਾ, ਆਉਣਾ ਚਾਹੀਦਾ।
ਚਾਹ ਬਣਾਉਣੀ ਸਿਖਾ ਦਿਓ, ਠੀਕ ਹੈ, ਉਹਨਾਂ ਨੂੰ ਹੋਰ ਨਹੀਂ ਕੁਛ ਤਾਂ ਬ੍ਰੈਡ ਟੋਸਟ ਕਰਨੇ ਸਿਖਾ ਦਿਓ।
ਹੂੰ।
ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਹਾਈ ਹੋ ਸਕਦੀਆਂ।
ਹੂੰ, ਜੀ। ਹੂੰ।
ਤੁਸੀਂ ਚੁਸਤ ਦਰੁਸਤ ਤੰਦਰੁਸਤ ਰਹੋ, ਪਰ ਜਦੋਂ ਕਿਤੇ ਰੱਬ ਨਾ ਕਰੇ, ਕਿਉਂਕਿ ਬਿਮਾਰੀ ਠਮਾਰੀ ਸਰੀਰ ਦੇ ਨਾਲ ਹੀ ਆ, ਜਦੋਂ ਕਿਤੇ ਬਿਮਾਰ ਠਮਾਰ ਹੋ ਕੇ ਮੰਜੇ ਤੇ ਪੈਣਾ ਪਵੇ ਤਾਂ ਤੁਹਾਡੇ ਬੱਚੇ ਤੁਹਾਡੇ ਵਾਸਤੇ ਦਲੀਆ ਬਣਾ ਸਕਣ, ਚਾਹ ਬਣਾ ਸਕਣ, ਤੁਹਾਨੂੰ ਖਿਚੜੀ ਬਣਾ ਕੇ ਦੇ ਸਕਣ।
ਜੀ। ਜੀ। ਹੂੰ। ਜੀ, ਬਿਲਕੁਲ ਇਹੀ ਅਸੀਂ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਅੱਗੇ ਆਓ, ਸ਼ੁਰੂਆਤ ਅਸੀਂ ਆਪਣੇ ਘਰ ਤੋਂ ਕਰੀਏ ਤੇ ਫਿਰ ਲੋਕਾਂ ਨੂੰ ਵੀ ਇਹ ਗੱਲ ਸਿਖਾਈਏ, ਕਿਉਂਕਿ ਸ਼ੁਰੂਆਤ ਅਸੀਂ ਖੁਦ ਕਰਾਂਗੇ ਤਾਂ ਹੀ ਲੋਕਾਂ ਨੂੰ ਸੇਧ ਦੇ ਸਕਾਂਗੇ।
ਨਾਲੇ ਇਹ ਗੱਲ ਨਹੀਂ ਕਹਿਣੀ ਕਿ ਔਰਤ ਘਰ ਦੇ ਵਿੱਚ ਵਿਹਲੀ ਰਹਿੰਦੀ ਆ, ਕੁਛ ਨਹੀਂ ਕਰਦੀ।
ਬਿਲਕੁਲ ਸਹੀ ਕਿਹਾ ਇਹ ਵੀ। ਹਾਂ, ਆ ਇੱਕ ਗੱਲ ਜ਼ਰੂਰ ਹੈ ਕਿ ਬਿਲਕੁਲ ਨਹੀਂ ਕਹਿਣਾ ਕਿ ਘਰ ਦੇ ਵਿੱਚ ਤੂੰ ਕੀਤਾ ਕੀ ਹੈ, ਠੀਕ ਹੈ, ਕਿਉਂਕਿ ਉਹ ਸਾਰਾ ਦਿਨ ਤੁਹਾਡਾ ਘਰ ਸਾਂਭ ਰਹੀ ਹੈ, ਤੁਹਾਡਾ ਘਰ ਜਿਹੜਾ ਉਸਨੇ ਬਹੁਤ ਵਧੀਆ ਤਰੀਕੇ ਸਮੇਟ ਕੇ ਰੱਖਿਆ ਹੋਇਆ ਹੈ, ਰਿਸ਼ਤੇ ਸਮੇਟ ਕੇ ਰੱਖੇ ਹੋਏ ਨੇ।
ਹਾਂ ਹਾਂ
ਉਸ ਔਰਤ ਨੂੰ ਕਦੇ ਨਾ ਕਿਹੋ ਕਿ ਤੂੰ ਕਰਦਾ ਕਰਦੀ ਕੀ ਹੈ ਤੇ ਕੀਤਾ ਕੀ ਹੈ।
ਬਿਲਕੁਲ।
ਸੋ ਸਮਾਂ ਹੋ ਗਿਆ ਜਾਣ ਦਾ। ਜੋਗੀ ਜੀ, ਬਹੁਤ ਸਾਰੀਆਂ ਅਸੀਂ ਗੱਲਾਂ ਬਾਤਾਂ ਕੀਤੀਆਂ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਤੁਹਾਡਾ ਵੀ।
ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਮੁੜ ਤੋਂ ਤੁਹਾਡੇ ਮੁਖਾਤਿਬ ਹੋਵਾਂਗੇ। ਇੱਕ ਛੋਟੀ ਜਿਹੀ ਬੇਨਤੀ ਜਾਂਦੇ ਜਾਂਦੇ ਕਰਨਾ ਚਾਹੁੰਦੇ ਹਾਂ, ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਵੇਂ ਦਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਨਾ ਤੇ ਇਸ ਦੇ ਨਾਲ ਦੀ ਨਾਲ ਇਸ ਪ੍ਰੋਗਰਾਮ ਨੂੰ ਤੁਸੀਂ ਹੋਰ ਲੋਕਾਂ ਦੇ ਨਾਲ ਸ਼ੇਅਰ ਵੀ ਕਰ ਸਕਦੇ ਹੋ ਜੇਕਰ ਤੁਹਾਨੂੰ ਵਧੀਆ ਲੱਗੇ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.